ਦੇ ਮੈਨੂੰ ਦੱਸ ਦੇ ਦੱਸ ਦੇ ਬੈਗ ਉਤਰਾ ਦੇ ਦੁੱਜੇ ਬਣਾ ਦੇ ਦਫਤਰ ਤੋਂ 5 ਮਿੰਟ ਤੇ 5 ਮਿੰਟ ਹੋਰ ਟਾਈਮ ਲੱਗਣਾ ਹੋ ਲੱਗਿਆ ਜਦ ਤੱਕ ਤੂੰ ਲੱਲਾ ਸਾਗਰ ਨੂੰ ਲੱਲਾ ਮੈਂ ਕਹਿ ਦਣਾ ਨੂੰ ਇੱਕ ਬਾਰੀ ਹੋ ਗਿਆ ਲੈ ਲੈ ਭਈਆ বিজি বোর্ড কেতা বিজি বোর্ড ন

اوه مير صاحب کي ڊيڪر کان وڌيڪ ٿي وڃي ٿو ڀاڳي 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 ڀا ਦੇਸ਼ ਮੈਂ ਉੱਥੇ ਹੀ ਆ ਇਹਨੂੰ ਲੱਗਦਾ ਯਾਰ ਚਲਣ ਕੇ ਬਣਾਉਂਦਾ ਪਿਆ ਸੀਗਾ ਤੇ ਉਹ ਜਿਹੜਾ ਬਰਨਰ ਬਰਨਰ ਮੈਨੂੰ ਲੱਗਦਾ ਬਰਨਰ ਜਾਂ ਲੂਸ ਆ ਜਾਂ ਗਲਬਾਤ ਹੈ ਗਈ ਆ ਜਾਂ ਜਾ ਕੇ ਪਾਈਪ ਲੂਸ ਹੋਣੀ ਆ ਉਹਨੂੰ ਅੱਗ ਫੜ ਲਈ ਆ ਅੱਗ ਫੜ ਲਈ ਆ ਤੇ ਇੱਕਦਮ ਜਿਦ ਤਰਾ ਬੰਦਾ ਸ਼ਸ਼ ਸੋਸ਼ੋ ਪੰਜ ਪੈਂਦਾ ਨਾ ਉਹਨੂੰ ਭਜਵਾਉਂਦਾ ਆਈਡੀਆ ਨਹੀਂ ਦੇਜਾ ਤਰੀਕਾ ਨਹੀਂ ਆ ਯਾਦ ਹੁੰਦਾ ਉਹ ਤਰ੍ਹਾਂ ਘਬਰਾ ਗਏ ਨੇ ਜਾਂ ਜੇ ਪਹਿਲਾਂ ਦੱਸਦੇ ਨੇ ਕਿ ਬੋਰੀ ਪਾ ਦੋ ਜਾਂ ਇਸ ਤਰ੍ਹਾਂ ਕਰ ਦੋ ਪਾਣੀ ਛੁੱਟਣ ਲੱਪੇ ਪਾਣੀ ਨਾਲ ਗੈਸ ਦੇ ਅਗ ਕਿੱਦੀ ਪਾਣੀ ਨਾਲੇ ਬੋਈਦੀ ਠੀਕ ਹੈ ਜੀ ਇਸ ਪਾਣੀ ਦੇ ਨਾਲ ਪਾਣੀ ਨਾਲੇ ਕਿੱਦੀ ਨਹੀਂ ਬੋਈਦੀ ਗੈਸ ਨਾਲ ਇਹ ਪਾਣੀ ਛੁੱਟਣ ਲੱਪੇ ਨੇ ਫਿਰ ਠੰਡਾਰ ਸਾਹਿਬ ਆਏ ਨੇ ਇਹਨਾਂ ਨੇ ਸਾਰੇ ਪਾਣੀ ਛੁੱਟਿਆ ਬੋਰੀਆਂ ਵੀ ਛੁੱਟੀਆਂ ਨੇ ਤੇ ਇਹ ਆ ਗਈ ਜਿਹੜੇ ਇੱਕ ਇੱਕ ਹੋਰ ਦੁਕਾਨ ਨੂੰ ਲੱਗ ਗਿਆ ਲੱਗਦੀ ਹੈ ਮੇਰੇ ਮੇਰੇ ਕਹਿੰਦੇ ਸ਼ਟਰ ਬੰਦ ਕਰੋ ਕਿਉਂ ਮੇਰਾ ਕੰਮ ਸਾਲਾ ਤੇਲ ਦਾ ਪੇਂਟ ਦਾ ਕ オイル ਦਾ ਗਮਾ ਜੀ ਬਾ ਬਾਟੇ ਚੁੱਕੀਆਂ ਇਹਨਾਂ ਨੇ ਹਰਾ ਵੀ ਸਾਰਾ ਤੇਲ ਲਗਾ ਗਮਈ ਜੇ ਰੱਬ ਨਾ ਕਰੇ ਇਧਰ ਇਧਰ ਨੂੰ ਉਧਰ ਗਈ ਹੈ ਜੇ ਇਧਰ ਜਾਂਦੀ ਤੇ ਤੇਲ ਵਾਲਾ ਸਾਰਾ ਤੇਲ ਅੰਦਰ ਤੇਲ ਸਾਡੇ ਕੋਲ ਓਏ ਆਪ ਪਾਣੀ ਚੁੱਕੇ ਬਾਡਾ ਬਾਡੀਆਂ ਆ ਬਾਡੀਆਂ ਭਾਈ ਚੁੱਕੀਆਂ ਇਹਨਾਂ ਦੇ ਸਟਾਫ ਨੇ ਆਪ ਬਾਡਾ ਚੁੱਕੀਆਂ ਆਪ ਚੁੱਕ ਚੁੱਕ ਹੁੰਦੇ ਰਹੇ ਨੇ ਇਹਨਾਂ ਵਰਗੇ ਸਾਹਿਬ ਦੇ ਬਹੁਤ ਘਟ ਲੱਭਦੇ ਨੇ ਕਿਤੇ ਜਿਹੜੇ ਆਪ ਨਹੀਂ ਤਾਂ ਆ ਹੁਕਮ ਦਿੰਦੇ ਚਲੋ ਚਲੋ ਚੱਲ ਇਹ ਅੱਗੇ ਲੱਗੇ ਨਾ ਫੇਰ ਬਾਕੀ ਸਟਾਫ ਚ ਨਾਲ ਚੁੜ ਪਿਆ ਆਪ ਇਹਨਾਂ ਨੇ ਆ ਕੇ ਪੈ ਫੜੀ ਆ ਆਪ ਨੇ ਅੱਗ ਭਜਾਂਡੇ ਸੀ ਕਿਹੜੀ ਕੀਤਾ ਇਹਨਾਂ ਨੇ ਸਿਲੰਡਰ ਵੀ ਲਾ ਕੇ ਗਿਆ ਅੱਗੇ ਦਾ ਕੱਢਿਆ ਸਿਲੰਡਰ ਆ ਵੀ ਇਹਨਾਂ ਨੇ ਖਿੱਚਿਆ ਬਾਹਰ ਨੂੰ ਕੱਢਿਆ ਐਸਐਸਓ ਸਾਡੀ ਬੜੀ ਬਾਤ ਰਹੀ ਹੈ ਇਹਨਾਂ ਦੀ ਬਹੁਤ ਬਾਤ ਰਹੀ ਹੈ ਇਹਨਾਂ ਦੀ ਸਾਡੇ ਗਰਦਾਪੁਰ ਦੀ ਜਿੰਨੀ ਵੀ ਪੁਲਿਸ ਹੈਗੀ ਹੈ ਨਾ ਸਾਰੇ ਜਿਹੜੀ ਓਕੇ ਹੈ ਬਿਲਕੁਲ ਦੇਖੋ ਜੀ ਅੱਜ ਆਪਣੀ ਮੱਛੀ ਮਾਰਕੀਟ ਵਿੱਚ ਦੁਕਾਨ ਹੈ ਜੀ ਦਹੀਂ ਭਲੇ ਵਾਲੀ ਨਾਲ ਸਾਡੇ ਗਵਾਂਢੀ ਆ ਆਪਣੇ ਮਹਾਜਨਟੀ ਸਟਾਲ ਵਾਲੇ ਇਹਨਾਂ ਦੇ ਸਿਲੰਡਰ ਨੂੰ ਨਾ ਇੱਕ ਨੇਚਰਲੀ ਅੱਗ ਪੈ ਗਈ ਸਰ ਉਸ ਤੋਂ ਬਾਅਦ ਜਦੋਂ ਅੱਗ ਅੱਗ ਪਈ ਤੇ ਮੈਨੂੰ ਘਰੋਂ ਕਿਸੇ ਇਸ ਤੋਂ ਦੇ ਕਿਸੇ ਮੁੰਡੇ ਦਾ ਫੋਨ ਆਇਆ ਕਿ ਤੁਹਾਡੀ ਦੁਕਾਨ ਨੂੰ ਵੀ ਅੱਗ ਪੈ ਗਈ ਆ ਤੇ ਸਾਰੇ ਫਾਰਗ ਬਰੇਡ ਵਾਲਿਆਂ ਨੂੰ ਸਦਿਆ ਵਾ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਐਸਐਸ ਸਾਹਿਬ ਵੀ ਮੋਕੇ ਤੇ ਇੱਥੇ ਹਾਜ਼ਰ ਹੋ ਗਏ ਆ ਖਾਸ ਕਰਕੇ ਫਾਰਗ ਬਰੇਡ ਵਾਲਿਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਵਾਂ ਜਿਨ੍ਹਾਂ ਨੇ ਮੋਕੇ ਤੇ ਆਣ ਕੇ ਸਾਰੀ ਸਥਿਤੀ ਜਿਹੜੀ ਇਹ ਸੰਭਲੀ ਆ ਤੇ ਜਿਆਦਾ ਨੁਕਸਾਨ ਨਹੀਂ ਹੋਇਆ ਫੇਰ ਵੀ ਚਲੋ ਥੋੜੀ ਬੋਦੀ ਮਤਲਬ ਕਿ ਸਿਲੰਡਰ ਨੂੰ ਅੱਗ ਪੈਣ ਨਾਲ ਸਾਡਾ ਸਮਾਨ ਐਸਐਸ ਸਾਹਿਬ ਦਾ ਬਹੁਤ ਜੀ ਗੁਰਮੀਤ ਸਿੰਘ ਜੀ ਅੱਗੇ ਵੀ ਹਾਡੀ ਦਿਨ ਰਾਤ ਜਦੋਂ ਇਹਨਾਂ ਨੂੰ ਫੋਨ ਕਰੀਦਾ ਵਾ ਦਿਨ ਰਾਤ ਸੇਵਾ ਵਿੱਚ ਹਾਜ਼ਰ ਆ ਇਨਾਂ ਦਾ ਅਸੀਂ ਬਹੁਤ-ਬਹੁਤ ਧੰਨਵਾਦ ਕਰਦੇ ਆਂ ਔਰ ਇਨਾਂ ਦੀ ਟੀਮ ਦਾ ਜੀ ਹੁਣ ਜਿਹੜੇ ਆਪਣੇ ਟਰੈਫਿਕ ਇਨਚਾਰਜ ਹੈਗੇ ਇਹਨਾਂ ਦਾ ਵੀ ਬਹੁਤ-ਬਹੁਤ ਅਸੀਂ ਧੰਨਵਾਦ ਕਰਦੇ ਆਂ ਜਿਨ੍ਹਾਂ ਨੂੰ ਮੌਕੇ ਤੇ ਇੱਥੇ ਆਣ ਕੇ ਇਹਨਾਂ ਨੇ ਜਿਹੜੀ ਆ ਸਥਿਤੀ ਸੰਭੀਆ ਔਰ ਇਹਨਾਂ ਨੇ ਫਾਰਕ ਬ੍ਰਿਗੇਡ ਤੋਂ ਵੀ ਆਉਣ ਤੋਂ ਪਹਿਲਾਂ ਇਹਨਾਂ ਨੇ ਜਿਹੜਾ ਉਹ ਆਪਣਾ ਮੌਕਾ ਸੰਭ ਲਿਆ ਵਾ ਇਹ ਜੀ ਮੱਛੀ ਮਾਰਕੀਟ ਹੈ ਜੀ ਗੁਰਦਾਸਪੁਰ ਦੀ ਤੇ ਅਸੀਂ ਬਾਟਾ ਚੌਂਗ ਦੇ ਵਿੱਚ ਜਿਸ ਤਰ੍ਹਾਂ ਅਜਨਾਂ ਸਾਡਾ ਸੀਗਾ 6 ਤੋਂ ਲੈ ਕੇ 10 ਵਜੇ ਤੱਕ ਮਾਰਕੀਟ ਦੀ ਚੈਕਿੰਗ ਕਰਨੀ ਸੀ ਤਾਂ ਭੜੀ ਭੀੜ ਭੜੀਆਂ ਜਿੰਨੇ ਵੀ ਹੈਗੇ ਏਰੀਏ ਉਹ ਹਨੂ ਜਦੋਂ ਅਸੀਂ ਸਾਹਮਣੇ ਇੱਥੋਂ ਲੰਘ ਰਹੇ ਸੀ ਤੇ ਵੇਖਿਆ ਦੁਕਾਨ ਤੇ ਅੱਗ ਲੱਗ ਗਈ ਤੇ ਜਿੱਥੇ ਅਸੀਂ ਦਵਾ-ਦਾਵਾ ਕੋਸ਼ਿਸ਼ ਕਰਕੇ ਪਹਿਲਾਂ ਪਾਟੀਆਂ ਨਾਲ ਪਾਣੀ ਪਹੁੰਚਾਇਆ ਤੇ ਨਾਲ ਹੀ ਫਾਇਰ ਬ੍ਰਿਗੇਡ ਵਾਲਿਆਂ ਨੂੰ ਫੋਨ ਕਰਤਾ ਤੇ ਬਿਜਲੀ ਬੋਰਡ ਨੂੰ ਫੋਨ ਕਰਕੇ ਬੱਤੀ ਬੰਦ ਕਰਵਾਈ ਜਿਹੜੀ ਬਿਜਲੀ ਇਲੈਕਟ੍ਰਿਸਿਟੀ ਤੇ ਫਿਰ ਨਾਲ ਫਾਇਰ ਬ੍ਰਿਗੇਡ ਪਹੁੰਚ ਗਈ ਤੇ ਜਿਹੜਾ ਸਿਲੰਡਰ ਸੀ ਉਹਨੂੰ ਮੈਂ ਖਿੱਚ ਕੇ ਮੁਰਕੇ ਲੱਗਿਆ ਸੀ ਬਾਹਰ ਦੁਕਾਨ ਚੋਂ ਕੱਢ ਕੇ ਤੇ ਫਿਰ ਹੁਣ ਜਿਹੜੀ ਆ ਅੱਗ ਹੁਣ ਫਾਇਰ ਬ੍ਰਿਗੇਡ ਵੀ ਆ ਗਈ ਆ ਤੇ ਅੰਡਰ ਕੰਟਰੋਲ ਆ ਜੀ ਆਹ ਕਿੱਦਾਂ ਕੀਤੀ ਕਰਦੇ ਆ ਇਹ ਜੀ ਉੱਥੇ ਇਹਨਾਂ ਦਾ ਤੇ ਉਥੇ ਉਹ ਇੱਕ ਬੋਰੀ ਜੀ ਸੀ ਉਹਨੂੰ ਅੱਗ ਲੱਗੀ ਤਾਂ ਕਿਦਾ ਅਮੀ ਫੜ ਗਈ ਜੋ ਤੇਲ ਲੱਗੇ ਪਿਆ ਸੀ ਤੁਨੂੰ ਅੱਗ ਫੜ ਗਈ ਚਾ ਕੇ ਸੈਂਡਰ ਨੂੰ ਲੱਗੀ ਜੀ ਸੈਂਡਰ ਨੂੰ ਅੱਗ ਲੱਗੀ ਜੀ ਜਾਂ ਸੈਂਡਰ ਅਸੀਂ ਬਾਹਰ ਲਿਆਂਦਾ ਜੀ ਕੱਢ ਕੇ ਹਾਂ ਜੀ ਕੋਈ ਆਪਣੀ ਜਾਨ ਜੋਖਮ ਵਿੱਚ ਪਾ ਕੇ ਜਿਹੜਾ ਸੈਂਡਰ ਲੈ ਕੇ ਗਏ ਉਹ ਫੜ ਜਾਂਦਾ ਤਾਂ ਫੇਰ ਦੇਖੋ ਜੀ ਹੁਣ ਤਾਂ ਫੇਰ ਬਾਕੀ ਪਬਲਿਕ ਸੀ ਇੱਥੇ ਉਹਨਾਂ ਦੇ ਬੱਚੇ ਸੀ ਇਹ ਸਾਰੀ ਦੁਨੀਆ ਸੀ ਨੁਕਸਾਨ ਹੋ ਜਾਂਦਾ ਜੀ ਹੋਰ ਕੋਈ ਤਾਂ ਉਹਨੂੰ ਨੁਕਸਾਨ ਨੂੰ ਬਚਾਉਣ ਵਾਸਤੇ ਸਾਰੇ ਪੁਲਿਸ ਦਾ ਕੰਮ ਆਇਆ ਜੀ ਇਹ ਕਰਨਾ ਕੋਈ ਦਸਤ ਮੇਰਾ ਕੰਮ ਸੀ ਵੀ ਮੈਂ ਸਭ ਤੋਂ ਪਹਿਲਾਂ ਇਹ ਹੁੰਦਾ ਵੀ ਜਿਹੜਾ ਸੀਨੀਅਰ ਉਹ ਜਾ ਕੇ ਜਾਉਦਾ ਜਿੰਨੀ ਅੱਗ ਬਜਾ ਸਕਦਾ ਬਾਕੀ ਵੀ ਸਾਰੇ ਜਿੰਨੇ ਵੀ ਸਾਡੇ ਮੁਲਾਜ਼ਮ ਸੀ ਉਹਨਾਂ ਨੇ ਕੋਸ਼ਿਸ਼ ਕਰਕੇ ਅੱਗ ਨੂੰ ਬੁਝਾਉਣ ਦੀ ਬਹੁਤ ਬਹੁਤ ਕੋਸ਼ਿਸ਼ ਕੀਤੀ ਸਾਰੇ ਜਿੰਨੇ ਵੀ ਮੁਲਾਜ਼ਮ ਇਵੇਂ ਸਾਡੀ ਜਿਹੜੀ ਅੱਜ ਐਸਐਸਜੀ ਟੀਮ ਆ ਉਹਨਾਂ ਨੇ ਬੜਾ ਸਾਡੇ ਨਾਲ ਸਾਥ ਦਿੱਤਾ ਗੁਰਮੁਖ ਸਿੰਘ ਜੀ ਆਪਣੇ ਜਿੰਨੇ ਵੀ ਹੈਗੇ ਨੇ ਸੋਲ ਹੁਣੀ ਨੇ ਸਾਰਿਆਂ ਨੇ ਨਾਲ ਸਾਲ ਦੇ ਕੇ ਅੱਗ ਨੂੰ ਬੁਝਾਇਆ ਜੀ ਜਦ ਦੇਖਿਆ ਗਿਆ ਕਿ ਪੁਲਿਸ ਵਾਲਿਆਂ ਪਰ ਆਪ ਖੁਦ ਤੁਸੀਂ ਪਾਣੀ ਹਾਂਜੀ ਫਿਰ ਜੀ ਲੱਗੇ ਮੱਚ ਮੱਚ ਪਰ ਪੁਲਿਸ ਵਾਲਿਆਂ ਪਰ ਕਿ ਜਿੰਨਾ ਵੀ ਹੋ ਸਕਿਆ ਵੀ ਹਾਂ ਅੱਗ ਤੇ ਛੇਤੀ ਕਾਬੂ ਤੇ ਸ਼